ਨੇ ਉਹ ਬਿਨਾ ਨਾਮ, ਬਿਨਾ ਸਿਮਰਨ, ਬਿਨਾ ਭਗਤੀ ਤੋਂ ਬੇਅਰਥ ਜਾ ਰਹੇ ਨੇ, ਅਜਾਈਂ ਜਾ ਰਹੇ ਨੇ। ਬੀਤ ਜਹਿ ਬੀਤ ਜਹਿ ਜਨਮ ਅਕਾਜ ਰੇ, ਨਿਸ ਦਿਨ ਸੁਨ ਕੈ ਪ੍ਰਾਨ ਸਮਝਤ ਨਹਿ ਰੇ ਅਜਾਨ, ਕਾਲ ਤੋ ਪਹੁੰਚਿਓ ਆਨ ਕਹਾ ਜਹਿ ਭਾਜ ਰੇ। ਕਹਿੰਦੇ ਉਹ ਕਾਲ ਰੂਪੀ ਮੌਤ ਸਦਾ ਤੇਰੇ ਸਿਰ ਤੇ ਖੜੀ ਹੈ, ਕਿਤੇ ਵੀ ਤੂੰ ਇਸ ਮੌਤ ਤੋਂ ਬਚ ਕੇ ਭੱਜ ਨਹੀਂ ਸਕਦਾ, ਕਿਉਂਕਿ ਇਹ ਅਟਲ ਸਚਾਈ ਹੈ। ਤੇ ਨਾਮ ਤੋਂ ਬਿਨਾ, ਸਿਮਰ ਤੋਂ ਬਿਨਾ ਸਾਡਾ ਜੀਵਨ ਬੇਅਰਥ ਹੈ, ਅਕਾਜ ਹੈ। ਕਹਿੰਦੇ ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ। ਆਪਾਂ ਗੱਲ ਕਰ ਰਹੇ ਸੀ ਕਿ ਗੁਰਸਿੱਖ ਦੀ ਪ੍ਰਮਾਤਮਾ ਦੇ ਨਾਲ ਪ੍ਰੀਤ ਕਿਹੋ ਜਿਹੀ ਹੋਣੀ ਚਾਹੀਦੀ ਹੈ। ਕਹੋ ਨਾਨਕ ਹਰ ਭਜ ਮਨਾ ਜਿਹ ਵਿਧ ਜਲ ਕੋ ਮੀਨ। ਕਹਿੰਦੇ ਗੁਰਸਿੱਖ ਦੀ ਪ੍ਰੀਤ ਪ੍ਰਮਾਤਮਾ ਦੇ ਨਾਲ ਇਹੋ ਜਿਹੀ ਹੋਵੇ ਜਿਵੇਂ ਮੱਛੀ ਦੀ ਪ੍ਰੀਤ ਪਾਣੀ ਦੇ ਨਾਲ ਹੁੰਦੀ ਹੈ। ਮੀਨ ਦਾ ਅਰਥ ਹੁੰਦਾ ਹੈ ਮੱਛੀ, ਜਿਉ ਜਲ। ਕਹਿੰਦੇ ਜਿਵੇਂ ਮੱਛੀ ਪਾਣੀ ਤੋਂ ਬਿਨਾਂ ਨਹੀਂ ਜੀ ਸਕਦੀ, ਪਾਣੀ ਹੀ ਉਸ ਦਾ ਜੀਵਨ ਹੈ। ਜਿਉ ਮਛਲੀ ਬਿਨ ਪਾਣੀ ਹੈ ਕਿਉ ਜੀਵਨ ਪਾਈਐ। ਮੱਛੀ ਦੀ ਜੋ ਪ੍ਰੀਤ ਹੈ ਉਹ ਪਾਣੀ ਦੇ ਨਾਲ ਹੈ, ਉਸ ਦਾ ਜੀਵਨ ਹੀ ਪਾਣੀ ਹੈ। ਜੇ ਮੱਛੀ ਨੂੰ ਥੋੜੇ ਸਮੇਂ ਵਾਸਤੇ ਪਾਣੀ ਦੇ ਵਿੱਚੋਂ ਬਾਹਰ ਕੱਢ ਦਈਏ ਤਾਂ ਉਹ ਆਪਣੇ